ਅੱਜ ਦੀ ਜਿਹੜੀ ਵੀਡੀਓ ਆ, ਉਹ ਰਹਿਣ ਵਾਲੀ ਆ ਇੱਕ ਉਹ ਸਿੱਖ ਨੌਜਵਾਨ, ਉਸ ਯੋਧੇ ਦੇ ਬਾਰੇ ਦੇ ਵਿੱਚ ਜਿਨ੍ਹਾਂ ਨੇ ਵਿਦੇਸ਼ੀ ਧਰਤੀ ਦੇ ਉੱਪਰ ਪਹਿਲੇ ਸ਼ਹੀਦ ਹੋਏ, ਸਿੱਖ ਸ਼ਹੀਦ ਹੋਏ, ਜਿਹੜੇ ਕਿ ਸਰਦਾਰ ਸ਼ਹੀਦ ਊਧਮ ਸਿੰਘ ਤੋਂ ਪਹਿਲਾਂ ਲੱਗਭਗ 25 ਸਾਲ ਪਹਿਲਾਂ ਸ਼ਹੀਦੀ ਪ੍ਰਾਪਤ ਕੀਤੀ। ਤੇ ਸਰਦਾਰ ਸ਼ਹੀਦ ਊਧਮ ਸਿੰਘ ਦੂਜੇ ਉਹ ਇਨਸਾਨ ਸੀ ਜਿਨ੍ਹਾਂ ਨੇ ਵਿਦੇਸ਼ੀ ਧਰਤੀ ਦੇ ਉੱਪਰ ਸ਼ਹੀਦੀ ਪ੍ਰਾਪਤ ਕੀਤੀ। ਤੇ ਅੱਜ ਆਪਾਂ ਇਸੇ ਯੋਧੇ ਦੇ ਬਾਰੇ 'ਚ ਗੱਲ ਕਰਾਂਗੇ। ਮੈਨੂੰ ਇਹਨਾਂ ਦੇ ਬਾਰੇ 'ਚ ਜਿੰਨੀ ਵੀ ਜਾਣਕਾਰੀ ਮਿਲੀ, ਉਹ ਸਾਰੇ ਸਾਰੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇਸ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਇਹਨਾਂ ਦੀ ਜਾਣਕਾਰੀ ਵੱਧ ਤੋਂ ਵੱਧ ਲੋਕਾਂ ਦੇ ਤੱਕ ਪਹੁੰਚ ਸਕੇ, ਵੱਧ ਤੋਂ ਵੱਧ ਪੰਜਾਬੀਆਂ ਦੇ ਤੱਕ ਤੇ ਵੱਧ ਤੋਂ ਵੱਧ ਆਪਣੇ ਭਾਰਤ ਦੇਸ਼ ਦੇ ਵਾਸੀਆਂ ਤੱਕ ਜਿਹੜੀ ਇਹ ਵੀਡੀਓ ਤੇ ਉਹਨਾਂ ਦੀ ਜਾਣਕਾਰੀ ਆ ਪਹੁੰਚ ਸਕੇ। ਚਲੋ ਜੀ, ਅੱਗੇ ਵਧਦੇ ਆਪਾਂ ਆਪਣੀ ਵੀਡੀਓ ਦੇ ਵੱਲ। ਆਪਣੇ ਦੇਸ਼ ਦੀ ਆਜ਼ਾਦੀ ਦੇ ਸੰਘਰਸ਼ ਦੇ ਵਿੱਚ ਲਗਭਗ 80% ਕੁਰਬਾਨੀਆਂ ਨੇ ਜਿਹੜੀਆਂ ਉਹ ਪੰਜਾਬੀਆਂ ਦੀਆਂ ਰਹੀਆਂ ਨੇ। ਤਾਂ ਇਹ ਉਹਨਾਂ ਦੇ ਵਿੱਚੋਂ ਇੱਕ ਇਸ ਤਰ੍ਹਾਂ ਦੇ ਪੰਜਾਬੀ ਸੀ ਜਿਨ੍ਹਾਂ ਨੇ ਵਿਦੇਸ਼ੀ ਧਰਤੀ ਦੇ ਉੱਪਰ ਜਾ ਕੇ ਸ਼ਹਾਦਤ ਪ੍ਰਾਪਤ ਕੀਤੀ। ਇਹ ਕੈਨੇਡਾ ਦੀ ਧਰਤੀ ਦੇ ਉੱਪਰ ਰਹਿੰਦੇ ਸਨ। ਉੱਥੇ ਉਹਨਾਂ ਨੇ ਦੇਖਿਆ ਕਿ ਪੰਜਾਬੀ ਦੇ ਨਾਲ, ਭਾਰਤੀਆਂ ਦੇ ਨਾਲ ਨਸਲਵਾਦ ਤੇ ਉਹਨਾਂ ਦੇ ਵਿੱਚ ਵਿਤਕਰਾ ਰੱਖਿਆ ਜਾਂਦਾ ਸੀ। ਤਾਂ ਇਸੇ ਦੌਰਾਨ ਉਹਨਾਂ ਨੇ ਆਪਣੀ ਆਵਾਜ਼ ਉਠਾਈ, ਆਪਣੀ ਆਵਾਜ਼ ਬੁਲੰਦ ਕੀਤੀ ਤੇ ਜਿਸ ਦੇ ਚੱਲਦੇ 11 ਜਨਵਰੀ 1915 ਨੂੰ ਇਹਨਾਂ ਨੂੰ ਫਾਂਸੀ ਦੇ ਦਿੱਤੀ ਗਈ ਕੈਨੇਡਾ ਦੀ ਧਰਤੀ ਦੇ ਉੱਪਰ। ਤਾਂ ਇਹ ਪਹਿਲੇ ਸਿੱਖ ਨੌਜਵਾਨ ਸੀ ਜਿਨ੍ਹਾਂ ਨੇ ਵਿਦੇਸ਼ੀ ਧਰਤੀ ਦੇ ਉੱਪਰ ਸ਼ਹਾਦਤ ਪ੍ਰਾਪਤ ਕੀਤੀ ਤੇ ਸਰਦਾਰ ਊਧਮ ਸਿੰਘ ਦੂਜੇ ਵਿਅਕਤੀ ਸਨ। ਤਾਂ ਲਗਭਗ ਸਰਦਾਰ ਊਧਮ ਸਿੰਘ ਤੋਂ 25 ਸਾਲ ਪਹਿਲਾਂ ਇਹਨਾਂ ਨੇ ਆਪਣੀ ਸ਼ਹਾਦਤ ਪ੍ਰਾਪਤ ਕੀਤੀ। ਤਾਂ ਅੱਜ ਆਪਾਂ ਇਹਨਾਂ ਦੇ ਬਾਰੇ 'ਚ ਗੱਲ ਕਰਾਂਗੇ ਤੇ ਇਹਨਾਂ ਦਾ ਨਾਮ ਹੈ ਭਾਈ ਮੇਵਾ ਸਿੰਘ ਲੋਪੋਕੇ। ਲੋਪੋਕੇ ਪਿੰਡ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ ਤੇ ਉੱਥੇ ਉਹਨਾਂ ਨੇ 1881 ਦੇ ਵਿੱਚ ਭਾਈ ਨੰਦ ਸਿੰਘ ਦੇ ਘਰ ਜਨਮ ਲਿਆ। ਇਹ ਸ਼ੁਰੂ ਤੋਂ ਹੀ ਬੜੇ ਹੀ ਧਾਰਮਿਕ ਖਿਆਲਾਤਾਂ ਵਾਲੇ ਸਨ। 20ਵੀਂ ਸਦੀ ਦੇ ਸਟਾਰਟਿੰਗ ਦੇ ਵਿੱਚ ਭਾਰਤੀ ਲੋਕਾਂ ਦੇ ਵਿੱਚ ਇਹ ਰੁਝਾਨ ਪੈਦਾ ਹੋਇਆ ਹੋਇਆ ਸੀ ਕਿ ਉਹ ਇੱਥੋਂ ਭਾਰਤ ਦੇਸ਼ ਨੂੰ, ਮਤਲਬ ਪੰਜਾਬ ਨੂੰ ਛੱਡ ਕੇ ਅਮਰੀਕਾ ਜਾਂ ਕੈਨੇਡਾ ਵਰਗੇ ਦੇਸ਼ਾਂ ਦੇ ਵਿੱਚ ਸ਼ਿਫਟ ਹੋ ਰਹੇ ਸੀ। ਉਹਨਾਂ ਨੂੰ ਲੱਗਦਾ ਸੀ ਕਿ ਉੱਥੇ ਉਹਨਾਂ ਦਾ ਭਵਿੱਖ ਆ ਜਿਹੜਾ ਇਸ ਦੇਸ਼ ਤੋਂ ਜ਼ਿਆਦਾ ਬਿਹਤਰ ਹੋਏਗਾ ਤੇ ਉਹਨਾਂ ਦਾ ਰੋਜ਼ਗਾਰ ਵਧੀਆ ਚੱਲੇਗਾ ਤੇ ਉਹ ਆਪਣੇ ਪਰਿਵਾਰ ਨੂੰ ਬਹੁਤ ਚੰਗੀ ਤਰ੍ਹਾਂ ਤੇ ਸੋਹਣੇ ਢੰਗ ਨਾਲ, ਸੁਚੱਜੇ ਢੰਗ ਨਾਲ ਪਾਲ ਸਕਦੇ ਹਨ। ਤੇ ਉਹਨਾਂ ਸਮਿਆਂ ਦੌਰਾਨ ਇਹਨਾਂ ਦੇ ਪਰਿਵਾਰ ਦੇ ਵਿੱਚ ਵੀ, ਭਾਈ ਮੇਵਾ ਸਿੰਘ ਦੇ ਪਰਿਵਾਰ ਦੇ ਵਿੱਚ ਵੀ ਇਹ ਰੁਝਾਨ ਪੈਦਾ ਹੋਇਆ ਕਿ ਆਪਾਂ ਇਸ ਪੰਜਾਬ ਨੂੰ ਛੱਡ ਕੇ, ਇੱਥੋਂ ਛੱਡ ਕੇ ਕੈਨੇਡਾ ਜਾਂ ਅਮਰੀਕਾ ਦੇ ਵੱਲ ਸ਼ਿਫਟ ਹੋਈਏ। ਤਾਂ ਇਹਨਾਂ ਨੇ 1906 ਦੇ ਵਿੱਚ ਇਹ ਫੈਸਲਾ ਲੈ ਕੇ ਆਪਾਂ ਕੈਨੇਡਾ ਸ਼ਿਫਟ ਹੁੰਦੇ ਹਾਂ ਤੇ ਇਹ ਵੈਨਕੂਵਰ ਸ਼ਹਿਰ ਦੇ ਵਿੱਚ ਰਹਿਣ ਲੱਗ ਪਏ। ਤੇ ਉਸ ਤੋਂ ਬਾਅਦ ਉਹਨਾਂ ਨੇ ਉੱਥੇ ਇਹ ਦੇਖਿਆ ਕਿ ਇੱਥੇ ਭਾਰਤੀਆਂ ਨਾਲ ਬਦਸਲੂਕੀ ਕੀਤੀ ਜਾਂਦੀ ਹੈ, ਉਹਨਾਂ ਦੀ ਨਾਗਰਿਕਤਾ ਨੂੰ ਖੋਹਿਆ ਜਾਂਦਾ ਹੈ, ਉਹਨਾਂ ਨੂੰ ਵੋਟ ਦਾ ਅਧਿਕਾਰ ਨਹੀਂ ਦਿੱਤਾ ਜਾਂਦਾ ਤੇ ਉਹਨਾਂ ਦੇ ਨਾਲ ਤਸ਼ੱਦਦ ਕੀਤਾ ਜਾਂਦਾ ਹੈ। ਇਹ ਸਮਾਂ ਇੰਡੀਅਨਸ ਤੇ ਖਾਸ ਕਰਕੇ ਪੰਜਾਬੀਆਂ ਲਈ ਬੜਾ ਹੀ ਕਰੂਸ਼ੀਅਲ ਸੀ। ਤਾਂ ਇਸੇ ਸਮੇਂ ਦੌਰਾਨ ਹੀ ਇੱਕ ਸਿੱਖ ਸੰਸਥਾ, ਸੁਸਾਇਟੀ ਬਣੀ ਜਿਸ ਦਾ ਨਾਮ ਸੀ ਖਾਲਸਾ ਦੀਵਾਨ ਸੁਸਾਇਟੀ। ਤੇ ਇਹ ਸੁਸਾਇਟੀ ਦੇ ਵਿੱਚ ਭਾਈ ਮੇਵਾ ਸਿੰਘ ਜੀ ਇੱਕ ਮੁੱਖ ਮੈਂਬਰ ਸਨ ਤੇ ਉਹਨਾਂ ਨੇ ਇਸ ਸੁਸਾਇਟੀ ਵਿੱਚ ਰਹਿੰਦੇ ਹੋਏ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਵੀ ਵੈਨਕੂਵਰ ਦੇ ਵਿੱਚ ਸਥਾਪਿਤ ਕੀਤਾ। ਫਿਰ ਭਾਈ ਮੇਵਾ ਸਿੰਘ ਨੇ ਇੱਥੇ ਹੀ ਅੰਮ੍ਰਿਤ ਛਕਿਆ ਸੇਵਾ ਨਿਭਾਈ ਤੇ ਗ੍ਰੰਥੀ ਦੇ ਤੌਰ ਤੇ ਵੀ ਕੰਮ ਕੀਤਾ। ਤੇ ਉਹ ਇਸੇ ਸਮੇਂ ਦੌਰਾਨ ਉੱਥੇ ਦੀ ਇੱਕ ਮਿੱਲ ਦੇ ਵਿੱਚ ਇਹ ਕੰਮ ਵੀ ਕਰਦੇ ਸਨ ਤੇ ਇਸੇ ਸਮੇਂ ਦੌਰਾਨ ਉਹ ਗਦਰੀ ਲਹਿਰ ਨਾਲ ਜੁੜੇ, ਇਸ ਭਗਤਾਂ ਦੇ ਨਾਲ ਜੁੜ ਕੇ ਦੇਸ਼ ਦੀ ਸੇਵਾ ਦੇ ਵਿੱਚ ਹੱਥ ਵਟਾਉਣਾ ਸ਼ੁਰੂ ਕੀਤਾ। ਹੁਣ ਇੱਥੇ ਤੁਹਾਨੂੰ ਇੱਕ ਹੋਰ ਤੁਹਾਡੀ ਨਜ਼ਰ ਦੇ ਵਿੱਚ ਲੈ ਕੇ ਆਉਣਾ ਚਾਹੁੰਦਾ। ਇੱਕ ਅੰਗਰੇਜ਼ ਅਫਸਰ ਸੀ ਹਪਕਿੰਸਨ, ਜਿਹੜਾ ਕਿ ਪਹਿਲਾਂ ਭਾਰਤ ਦੇ ਵਿੱਚ ਕੰਮ ਕਰ ਚੁੱਕਾ ਸੀ, ਪੰਜਾਬ ਅਤੇ ਕਲਕੱਤਾ ਦੀ ਪੁਲਿਸ ਦੇ ਵਿੱਚ ਰਹਿ ਚੁੱਕਿਆ ਸੀ। ਇੱਕ ਬਹੁਤ ਹੀ ਜ਼ਿਆਦਾ ਰਿਸ਼ਵਤਖੋਰ ਤੇ ਕਰੂਅਲ ਇਨਸਾਨ ਸੀ, ਜਿਹਦੇ ਕਿ ਬਹੁਤ ਸਾਰੇ ਦਲਾਲ ਪੈਦਾ ਕੀਤੇ ਹੋਏ ਸਨ। ਤਾਂ ਇਹਨਾਂ ਦੇ ਵਿੱਚੋਂ ਇੱਕ ਇਹਦਾ ਪੰਜਾਬੀ ਦਲਾਲ ਸੀ, ਜਿਹਦਾ ਨਾਮ ਸੀ ਬੇਲਾ ਸਿੰਘ, ਜਿਹੜਾ ਕਿ ਪਿੰਡ ਜਿਆਨ, ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਸੀ। ਤੇ ਉਹ ਇਹਦਾ ਇੱਕ ਮੁੱਖ ਦਲਾਲ ਸੀ, ਜਿਹੜਾ ਕਿ ਸਾਰੀਆਂ ਖਬਰਾਂ ਇੱਧਰ ਦੀਆਂ ਉੱਧਰ ਪਾਸ ਕਰਦਾ ਸੀ। ਤੇ ਬੇਲਾ ਸਿੰਘ ਦੀ ਤਰ੍ਹਾਂ ਇਹਨਾਂ ਦੇ ਹੋਰ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਦਲਾਲ ਪੈਦਾ ਕੀਤੇ ਹੋਏ, ਜਿਹੜੇ ਕਿ ਇਹਦੇ ਕੋਲ ਇਨਫੋਰਮੇਸ਼ਨ ਪਹੁੰਚਾਉਂਦੇ ਸਨ ਤੇ ਇਹ ਇਨਫੋਰਮੇਸ਼ਨ ਅੱਗੇ ਆਪਣੇ ਵੱਡੇ ਅਧਿਕਾਰੀਆਂ ਕੋਲੇ ਪਹੁੰਚਾਉਂਦਾ ਸੀ ਤੇ ਉਸ ਤੋਂ ਬਾਅਦ ਉਹ ਭਾਰਤੀਆਂ ਉੱਪਰ ਤਸ਼ੱਦਦ ਕਰਦਾ। ਇੱਥੇ ਇੱਕ ਚੀਜ਼ ਹੋਰ ਦੱਸਣਾ ਚਾਹੂੰਗਾ ਕਿ ਜਿਹੜਾ ਹਪਕਿੰਸਨ ਸੀ, ਉਹਦਾ ਜਨਮ ਸੀ ਜਿਹੜਾ ਭਾਰਤ ਦੇ ਵਿੱਚ ਹੀ ਹੋਇਆ ਹੋਇਆ ਸੀ। ਉਹਦੀ ਮਾਂ ਇੱਕ ਭਾਰਤੀ ਸੀ ਤੇ ਜਿਹੜਾ ਪਿਤਾ ਸੀ ਉਹ ਇੱਕ ਅੰਗਰੇਜ਼ ਅਫਸਰ ਸੀ। ਇਸੇ ਕਰਕੇ ਉਸ ਨੂੰ ਦੋਨੋਂ ਭਾਸ਼ਾਵਾਂ ਵੀ ਚੰਗੀ ਤਰ੍ਹਾਂ ਆਉਂਦੀਆਂ ਸੀ ਤੇ ਦੋਨਾਂ ਭਾਸ਼ਾਵਾਂ ਨੂੰ ਚੰਗੀ ਤਰ੍ਹਾਂ ਸਮਝਦਾ ਸੀ, ਚਾਹੇ ਉਹ ਇੰਡੀਅਨ ਦੀ ਸੀ, ਪੰਜਾਬੀ ਸੀ, ਹਿੰਦੀ ਸੀ ਜਾਂ ਫਿਰ ਅੰਗਰੇਜ਼ੀ ਸੀ। ਇਨਫੋਰਮੇਸ਼ਨ ਆ ਜਿਹੜੀ ਟਰਾਂਸਫਰ ਕਰਨ ਦੇ ਵਿੱਚ ਬੜੀ ਆਸਾਨੀ ਹੁੰਦੀ ਸੀ ਕਿ ਮਤਲਬ ਦੋਨੋਂ ਭਾਸ਼ਾਵਾਂ ਨੂੰ ਚੰਗੀ ਤਰ੍ਹਾਂ ਸਮਝਦਾ ਸੀ ਤੇ ਅੱਗੇ ਡਿਲੀਵਰ ਕਰਦਾ ਸੀ, ਮਤਲਬ ਸਾਰੀ ਇਨਫੋਰਮੇਸ਼ਨ ਚੰਗੀ ਤਰ੍ਹਾਂ ਸਮਝ ਕੇ ਆਪਣੇ ਵੱਡੇ ਅਧਿਕਾਰੀਆਂ ਤੱਕ ਪਹੁੰਚਾਉਂਦਾ ਸੀ। ਤੇ ਇਸ ਤੋਂ ਬਾਅਦ ਜਿਹੜਾ ਹਪਕਿੰਸਨ ਸੀ, ਉਹਨੇ ਆਪਣਾ ਤਬਾਦਲਾ ਕਰਾ ਕੇ ਵੈਨਕੂਵਰ ਚਲਾ ਗਿਆ ਤੇ ਵੈਨਕੂਵਰ ਦੇ ਵਿੱਚ ਇਮੀਗ੍ਰੇਸ਼ਨ ਵਿਭਾਗ ਦੇ ਵਿੱਚ ਇੱਕ ਵੱਡੇ ਅਹੁਦੇ ਦੇ ਉੱਪਰ ਤਾਇਨਾਤ ਹੋ ਗਿਆ। ਉਧਰ ਭਾਈ ਮੇਵਾ ਸਿੰਘ ਜੀ ਗਦਰੀ ਲਹਿਰ ਦੇ ਨਾਲ ਪੂਰੇ ਸਰਗਰਮ ਸੀ ਤੇ ਉਹਨਾਂ ਦੀਆਂ ਐਕਟੀਵਿਟੀ ਦੇ ਵਿੱਚ ਫੁੱਲ ਸਪੋਰਟ ਕਰਦੇ ਸੀ। ਤੇ ਇਹ ਸਮਾਂ ਉਸ ਸਮੇਂ ਦਾ। ਹੁਣ ਮੈਂ ਇੱਕ ਇੱਥੇ ਹੋਰ ਗੱਲ ਤੁਹਾਨੂੰ ਮੈਂਸ਼ਨ ਕਰਨਾ ਚਾਹੂੰਗਾ ਕਿ ਇਸ ਤੋਂ ਪਹਿਲਾਂ ਮੈਂ ਇੱਕ ਹੋਰ ਵੀਡੀਓ ਬਣਾਈ ਸੀ, ਜਿਹੜੀ ਕਿ ਕਾਮਾਗਾਟਾ ਮਾਰੂ ਜਹਾਜ਼ ਦੇ ਉੱਪਰ ਸੀ, ਜਿਹੜੀ ਕਿ ਬਾਬਾ ਗੁਰਦਿੱਤ ਸਿੰਘ ਜੀ ਨਾਲ ਰਿਲੇਟਡ ਆ। ਉਹ ਇੱਕ ਫੁੱਲ ਵੀਡੀਓ ਪਹਿਲਾਂ ਬਣਾਈ ਹੋਈ ਆ, ਤਾਂ ਤੁਸੀਂ ਉਹ ਵੀ ਦੇਖ ਸਕਦੇ ਹੋ। ਤੇ ਬਾਬਾ ਗੁਰਦਿੱਤ ਸਿੰਘ ਜੀ ਦਾ ਤੇ ਮੇਵਾ ਸਿੰਘ ਜੀ ਦੇ ਵਿੱਚ ਕੀ ਸੰਬੰਧ ਸੀ, ਕਿਸ ਵਜ੍ਹਾ ਕਰਕੇ ਉਹ ਇੱਕ ਲਹਿਰ ਦੇ ਵਿੱਚ ਜੁੜ ਗਏ ਸੀ? ਜਿਹੜੀ ਕਿ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਕਿ ਭਾਰਤੀਆਂ ਉੱਪਰ ਤਸ਼ੱਦਦ ਹੁੰਦਾ ਸੀ ਤੇ ਉਹਨਾਂ ਤੋਂ ਉਹਨਾਂ ਦੀ ਨਾਗਰਿਕਤਾ ਖੋਹੀ ਜਾਣੀ ਸੀ, ਵੋਟ ਦਾ ਅਧਿਕਾਰ ਖੋਹਿਆ ਜਾਂਦਾ ਸੀ। ਤਾਂ ਇਹ ਸਾਰੀ ਖਬਰ ਬਾਬਾ ਗੁਰਦਿੱਤ ਸਿੰਘ ਜੀ ਤੱਕ ਵੀ ਪਹੁੰਚੀ। ਤਾਂ ਬਾਬਾ ਗੁਰਦਿੱਤ ਸਿੰਘ ਜੀ ਨੇ ਫੈਸਲਾ ਲਿਆ ਕਿ ਮੈਂ ਇੱਥੋਂ ਇੰਡੀਜ਼ ਨੂੰ ਇੱਕ ਜਹਾਜ਼ ਦੇ ਵਿੱਚ ਲੈ ਕੇ ਜਾਊਂਗਾ, ਜਿਸ ਜਹਾਜ਼ ਦਾ ਨਾਮ ਸੀ ਕਾਮਾਗਾਟਾ ਮਾਰੂ। ਇਹ ਇੱਕ ਸਟੀਮਡ ਜਹਾਜ਼ ਸੀ ਜਿਹੜਾ ਕਾਮਾਗਾਟਾ ਮਾਰੂ ਸੀ। ਤਾਂ ਇਹਦੇ ਵਿੱਚ ਉਹ ਬਹੁਤ ਸਾਰੇ ਭਾਰਤੀ ਯਾਤਰੀਆਂ ਨੂੰ ਲੈ ਕੇ ਆ ਰਿਹਾ ਸੀ। 23 ਮਈ 1914 ਨੂੰ ਬਾਬਾ ਗੁਰਦਿੱਤ ਸਿੰਘ ਜਦੋਂ ਬਹੁਤ ਸਾਰੇ ਮੁਸਾਫਰਾਂ ਦੇ ਨਾਲ ਵੈਨਕੂਵਰ ਦੀ ਬੰਦਰਗਾਹ ਦੇ ਉੱਪਰ ਪਹੁੰਚੇ, ਤਾਂ ਇਸ ਦੀ ਖਬਰ ਪਹਿਲੇ ਹੀ ਹਫਕਿੰਸਨ ਨੂੰ ਲੱਗ ਚੁੱਕੀ ਸੀ। ਤਾਂ ਉਹ ਤੇ ਆਪਣੇ ਕਈ ਅਫਸਰਾਂ ਨੂੰ ਨਾਲ ਲੈ ਕੇ, ਕਈ ਪੁਲਿਸ ਅਧਿਕਾਰੀਆਂ ਨੂੰ ਨਾਲ ਲੈ ਕੇ ਉਹਨਾਂ ਨੇ ਉਹਨਾਂ ਨੂੰ ਉੱਥੇ ਉਤਰਨ ਦੀ ਇਜਾਜ਼ਤ ਨਹੀਂ ਦਿੱਤੀ। ਤਾਂ ਇਸ ਚੀਜ਼ ਦੀ ਖਬਰ ਜਦੋਂ ਭਾਈ ਮੇਵਾ ਸਿੰਘ ਤੇ ਉਹਨਾਂ ਦੇ ਗਦਰੀ ਮੈਂਬਰਾਂ ਨੂੰ ਪਤਾ ਚੱਲੀ ਤਾਂ ਉਹਨਾਂ ਨੇ ਬਹੁਤ ਦੁੱਖ ਪ੍ਰਗਟ ਕੀਤਾ, ਪਰ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਮੁਸਾਫਰਾਂ ਦੀ ਜਿਹੜੀ ਉਹ ਮਦਦ ਕਰਦੇ ਰਹਿੰਦੇ ਸਨ, ਕਿਉਂਕਿ ਇਹ ਵੀ ਆਪਣੇ ਤੌਰ ਤੇ ਪੂਰੇ ਸਰਗਰਮ ਸੀ। ਤਾਂ ਇਸ ਗੱਲ ਦੀ ਖਬਰ ਆਪਣੇ ਸੂਤਰਾਂ ਦੇ ਰਾਹੀਂ ਜਾਂ ਜਿਹੜੇ ਉਹਨਾਂ ਦੇ ਦਲਾਲ ਸੀ ਵਿੱਚ ਬੇਲਾ ਸਿੰਘ ਵਰਗੇ, ਤਾਂ ਉਹਨਾਂ ਨੇ ਹਪਕਿੰਸਨ ਨੂੰ ਦੇ ਦਿੱਤੀ ਤੇ ਹਪਕਿੰਸਨ ਇਸ ਗੱਲ ਦੇ ਉੱਪਰ ਬਹੁਤ ਜ਼ਿਆਦਾ ਚਿੜਿਆ ਤੇ ਉਸ ਦੇ ਅੰਦਰ ਇਹਨਾਂ ਲਈ ਹੋਰ ਵੀ ਗੁੱਸਾ ਸੀ ਜਿਹੜਾ ਉਹ ਭਰ ਗਿਆ ਸੀ। ਤਾਂ ਇਸੇ ਕਰਕੇ ਹਪਕਿੰਸਨ ਸੀ ਜਿਹੜਾ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੁਝ ਵੀ ਹੁੱਕ ਕਰੁੱਕ ਕਰਕੇ ਇਹਨਾਂ ਨੂੰ ਰੋਕਣਾ ਚਾਹੁੰਦਾ ਸੀ, ਇਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੁੰਦਾ। ਇਸ ਤੋਂ ਬਾਅਦ 17 ਜੁਲਾਈ 1914 ਨੂੰ ਭਾਈ ਮੇਵਾ ਸਿੰਘ ਤੇ ਉਹਨਾਂ ਦੇ ਕੁਝ ਸਾਥੀ ਜਿਵੇਂ ਕਿ ਭਾਈ ਭਾਗ ਸਿੰਘ, ਬਲਵੰਤ ਸਿੰਘ ਤੇ ਹਰਨਾਮ ਸਿੰਘ, ਇਹ ਸਾਰੇ ਅਮਰੀਕਾ ਤੋਂ ਕੁਝ ਅਸਲਾ ਲੈ ਕੇ ਕੈਨੇਡਾ ਵੈਨਕੂਵਰ ਆ ਰਹੇ ਸਨ। ਤਾਂ ਬਾਰਡਰ ਦੇ ਉੱਪਰ ਇਹਨਾਂ ਨੂੰ ਘੇਰ ਲਿਆ ਗਿਆ, ਜਿਸ ਦੇ ਵਿੱਚ ਇਹਨਾਂ ਦੇ ਕੋਲੋਂ ਇੱਕ ਪਿਸਤੌਲ ਤੇ 500 ਕਾਰਤੂਸ ਬਰਾਮਦ ਹੋਏ। ਤਾਂ ਉਸ ਸਮੇਂ ਹਾਕਿਮ ਤੇ ਇਹਨਾਂ ਦੇ ਇੱਕ ਹੈੱਡ ਮੈਲਕਨ, ਉਹਨਾਂ ਨੇ ਮਿਲ ਕੇ ਇਹਨਾਂ ਦੀ ਪੁੱਛਗਿੱਛ ਕੀਤੀ ਤੇ ਉੱਪਰ ਦਬਾਅ ਪਾਇਆ ਗਿਆ ਤੇ ਉਸ ਦੇ ਵਿੱਚ ਇਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਇਹਨਾਂ ਸਿੱਖ ਆਗੂਆਂ ਤੇ ਜਿੰਨੀਆਂ ਵੀ ਇਹ ਜਥੇਬੰਦੀਆਂ ਨੇ ਇਹਨਾਂ ਦੇ ਖਿਲਾਫ ਬਿਆਨ ਦਿਓ। ਪਰ ਭਾਈ ਮੇਵਾ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਬਿਲਕੁਲ ਇਨਕਾਰ ਕਰ ਦਿੱਤਾ, ਉਹਨਾਂ ਨੇ ਕੋਈ ਵੀ ਬਿਆਨ ਇਹਨਾਂ ਦੇ ਖਿਲਾਫ ਨਹੀਂ ਦਿੱਤਾ। 23 ਜੁਲਾਈ 1914 ਨੂੰ ਕਾਮਾਗਾਟਾ ਮਾਰੂ ਜਹਾਜ਼, ਜਿਸ ਦੇ ਵਿੱਚ ਬਾਬਾ ਗੁਰਦਿੱਤ ਸਿੰਘ ਤੇ ਉਹਨਾਂ ਦੇ ਸਾਥੀ ਮੌਜੂਦ ਸਨ, ਉਹਨਾਂ ਨੂੰ ਕੈਨੇਡਾ ਤੋਂ ਵਾਪਸ ਭੇਜ ਦਿੱਤਾ ਗਿਆ ਇੰਡੀਆ ਵੱਲ ਨੂੰ। ਭਾਈ ਮੇਵਾ ਸਿੰਘ ਤੇ ਉਹਨਾਂ ਦੇ ਸਾਥੀਆਂ ਵੱਲੋਂ ਆਪਣੇ ਸਿੱਖ ਆਗੂਆਂ ਦੇ ਖਿਲਾਫ ਬਿਆਨ ਦੇਣ ਤੋਂ ਇਨਕਾਰ ਕਰਨ ਤੋਂ ਬਾਅਦ ਅਦਾਲਤ ਨੇ ਇਹਨਾਂ ਨੂੰ $50 ਦਾ ਜੁਰਮਾਨਾ ਦੇ ਕੇ 7 ਅਗਸਤ 1914 ਨੂੰ ਰਿਹਾ ਕਰ ਦਿੱਤਾ ਗਿਆ ਤੇ ਉਧਰ ਉਸ ਤੋਂ ਪਹਿਲਾਂ ਹੀ 23 ਅਗਸਤ ਨੂੰ ਕਾਮਾਗਾਟਾ ਮਾਰੂ ਜਹਾਜ਼ ਨੂੰ ਵਾਪਸ ਭੇਜ ਦਿੱਤਾ ਗਿਆ ਇੰਡੀਆ ਵੱਲ। ਤੇ ਇਸ ਤੋਂ ਬਾਅਦ 1914 ਦੇ ਵਿੱਚ ਜਦੋਂ ਪਹਿਲਾ ਵਿਸ਼ਵ ਯੁੱਧ ਸੀ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਸੀ ਤੇ ਇਸ ਦੇ ਦੌਰਾਨ ਹੀ ਕੈਨੇਡਾ ਤੇ ਅਮਰੀਕਾ ਤੇ ਹੋਰ ਦੇਸ਼ਾਂ ਦੇ ਵਿੱਚ ਜਿੰਨੇ ਗਦਰੀ ਬਾਬੇ ਸੀ ਤਾਂ ਉਹ ਗਦਰੀ ਲਹਿਰ ਸੀ ਜਿਹੜੀ ਵੈਨਕੂਵਰ ਦੇ ਵਿੱਚ ਇਕੱਠੀ ਹੋਣੀ ਸੀ ਤੇ ਇੱਥੋਂ ਇਹਨਾਂ ਨੇ ਭਾਰਤ ਲਈ ਰਵਾਨਾ ਹੋਣਾ ਸੀ। ਤੇ ਉਸ ਤੋਂ ਪਹਿਲਾਂ 5 ਅਗਸਤ ਨੂੰ ਇਹਨਾਂ ਦੇ ਇੱਕ ਸਿੰਘ ਦਾ ਸੰਸਕਾਰ ਸੀ, ਜਿਹੜਾ ਕਿ ਵੈਨਕੂਵਰ ਦੇ ਵਿੱਚ ਸਥਾਪਿਤ ਹੋਏ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਅੰਤਿਮ ਅਰਦਾਸ ਲਈ ਇਹ ਸਾਰੇ ਜਾਣੇ ਜੁੜੇ ਹੋਏ ਸੀ ਤੇ ਉੱਥੇ ਬੈਠੇ ਸਨ। ਤੇ ਹਾਪਕਿਨ ਦਾ ਜੋ ਦਲਾਲ ਸੀ ਬੇਲਾ ਸਿੰਘ, ਉਹ ਦੋ ਪਿਸਤੌਲਾਂ ਦੇ ਨਾਲ, ਦੋ ਭਰੇ ਹੋਏ ਪਿਸਤੌਲਾਂ ਦੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਆਇਆ ਤੇ ਉੱਥੇ ਉਹਨਾਂ ਨੇ ਗੋਲੀਬਾਰੀ ਸ਼ੁਰੂ ਕਰ ਦਿੱਤੀ। ਤਾਂ ਉਸ ਗੋਲੀਬਾਰੀ ਦੇ ਵਿੱਚ ਇਸ ਸਿੱਖ ਸੰਸਥਾ ਦੇ ਭਾਈ ਭਾਗ ਸਿੰਘ ਤੇ ਬਤਨ ਸਿੰਘ ਦੋਨਾਂ ਦੇ ਗੋਲੀਆਂ ਵੱਜੀਆਂ ਤੇ ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਬੇਲਾ ਸਿੰਘ ਬੜੀ ਹੀ ਚਲਾਕੀ ਦੇ ਨਾਲ ਉਥੋਂ ਪੁਲਿਸ ਦੀ ਜੀਪ ਦੇ ਵਿੱਚ ਬੈਠ ਕੇ ਭੱਜ ਗਿਆ। ਸਿੱਖ ਇਤਿਹਾਸ ਦੇ ਵਿੱਚ ਵੈਨਕੂਵਰ ਦੇ ਵਿੱਚ ਇਹ ਬਹੁਤ ਹੀ ਦਰਦਨਾਕ ਘਟਨਾ, ਜਿਹਦੇ ਵਿੱਚ ਕਿ ਦੋ ਸਿੰਘਾਂ ਦੀ ਮੌਕੇ ਤੇ ਹੀ ਬੜੀ ਦਰਦਨਾਕ ਮੌਤ ਹੋਈ। ਤਾਂ ਉਸ ਸੰਗਤ ਦੇ ਵਿੱਚ ਉਸ ਸਮੇਂ ਭਾਈ ਮੇਵਾ ਸਿੰਘ ਜੀ ਵੀ ਬੈਠੇ ਸਨ, ਜਿਨ੍ਹਾਂ ਦੇ ਦਿਮਾਗ ਦੇ ਉੱਪਰ ਇਸ ਘਟਨਾ ਦਾ ਬੜਾ ਬੋਝ ਸੀ ਤੇ ਉਹਨਾਂ ਦੇ ਜ਼ਿਹਨ ਦੇ ਵਿੱਚ, ਉਹਨਾਂ ਦੇ ਦਿਮਾਗ ਦੇ ਵਿੱਚ ਇਹ ਘਟਨਾ ਛਪ ਚੁੱਕੀ ਸੀ। ਤੇ ਉਧਰ ਹਾਪਕਿੰਸਨ ਜਿਹੜਾ ਸੀ, ਉਹ ਦਲਾਲ ਬੇਲਾ ਦੀ ਬਹੁਤ ਜ਼ਿਆਦਾ ਮਦਦ ਕਰ ਰਿਹਾ ਸੀ। ਉਹਦੇ ਉੱਪਰ ਕੇਸ ਨਹੀਂ ਚੱਲਣ ਦਿੱਤਾ, ਬਿਨਾਂ ਕੇਸ ਚੱਲੇ ਹੀ ਉਸ ਨੂੰ ਭਾਰਤ ਰਵਾਨਾ ਕਰ ਦਿੱਤਾ, ਭਾਰਤ ਵਿੱਚ ਭੇਜ ਦਿੱਤਾ ਗਿਆ। ਪਰ ਇਸ ਘਟਨਾ ਦਾ ਭਾਈ ਮੇਵਾ ਸਿੰਘ ਜੀ ਉੱਪਰ ਬਹੁਤ ਹੀ ਵੱਡਾ ਛਾਪਾ ਛਪਿਆ ਹੋਇਆ ਸੀ। ਤਾਂ ਉਹਨਾਂ ਨੇ ਉਸ ਘਟਨਾ ਤੋਂ ਇੱਕ ਮਹੀਨੇ ਬਾਅਦ ਇੱਕ ਪਿਸਟਲ ਲਿਆ। ਉਹ ਪਿਸਟਲ ਲੈ ਕੇ ਉਹਨਾਂ ਨੇ ਨਿਸ਼ਾਨਾ ਲਾਉਣਾ ਚਲਾਉਣਾ ਸਿੱਖਿਆ ਉਹਨੂੰ ਚੰਗੀ ਤਰ੍ਹਾਂ, ਤਾਂ ਜੋ ਮੇਰਾ ਨਿਸ਼ਾਨਾ ਮਿਸ ਨਾ ਹੋ ਜਾਵੇ। ਤਾਂ ਉਹਨਾਂ ਨੇ ਇਸ ਘਟਨਾ ਦੇ 7 ਹਫ਼ਤਿਆਂ ਬਾਅਦ ਦਿਨ ਆਇਆ 21 ਅਕਤੂਬਰ 1914, ਜਿਸ ਦਿਨ ਕਚਹਿਰੀਆਂ ਦੇ ਵਿੱਚ ਭਾਈ ਭਾਗ ਸਿੰਘ ਤੇ ਵਤਨ ਸਿੰਘ ਦੇ ਕੇਸ ਦੀ ਸੁਣਵਾਈ ਚੱਲ ਰਹੀ ਸੀ। ਮੇਵਾ ਸਿੰਘ ਜੀ ਵੀ ਉੱਥੇ ਪਹੁੰਚ ਗਏ ਆਪਣੇ ਕੋਟ ਦੀ ਜੇਬ ਦੇ ਵਿੱਚ ਪਿਸਟਲ ਨੂੰ ਲੈ ਕੇ, ਤੇ ਕਚਹਿਰੀਆਂ ਦੇ ਬਰਾਂਡੇ ਦੇ ਅੰਦਰ ਹਪਕਿੰਸਨ ਬੜੀ ਮੌਜ ਦੇ ਨਾਲ ਘੁੰਮ ਰਿਹਾ ਸੀ। ਤਾਂ ਜਦੋਂ ਮੇਵਾ ਸਿੰਘ ਨੇ ਉਸ ਨੂੰ ਕਚਹਿਰੀਆਂ ਦੇ ਬਰਾਂਡੇ ਦੇ ਵਿੱਚ ਦੇਖਿਆ, ਤਾਂ ਆਪਣਾ ਪਿਸਟਲ ਕੱਢ ਕੇ ਉਹਦੇ ਸੀਨੇ ਦੇ ਵਿੱਚ ਤਿੰਨ ਗੋਲੀਆਂ ਦਾਗ ਦਿੱਤੀਆਂ ਤੇ ਉਹਦਾ ਮੌਕੇ ਤੇ ਹੀ ਸਫਾਇਆ ਕਰ ਦਿੱਤਾ। ਤਾਂ ਉਸ ਤੋਂ ਬਾਅਦ ਉਹਨਾਂ ਨੇ ਉਸੇ ਜਗ੍ਹਾ ਤੇ ਆਪਣੇ ਆਪ ਨੂੰ ਗ੍ਰਿਫਤਾਰ ਕਰਵਾ ਦਿੱਤਾ। ਆਪਣੀ ਗ੍ਰਿਫਤਾਰੀ ਤੋਂ ਬਾਅਦ ਇਹਨਾਂ ਨੇ 12 ਮੈਂਬਰੀ ਜੂਰੀ ਜੋ ਅਦਾਲਤ ਵਿੱਚ ਇਹਨਾਂ ਦੇ ਖਿਲਾਫ ਬੈਠੀ ਸੀ, ਉਹਦੇ ਵਿੱਚ ਇਹਨਾਂ ਨੇ ਸਾਰੀ ਜ਼ਿੰਮੇਵਾਰੀ ਆਪਣੇ ਤੇ ਲਈ ਤੇ ਇਹਨਾਂ ਨੇ ਸਾਰੇ ਰੀਜ਼ਨ ਦੱਸ ਕੇ ਇਸ ਕਤਲ ਨੂੰ ਕਬੂਲ ਕੀਤਾ ਤੇ ਇਹਨਾਂ ਨੂੰ 2 ਘੰਟਿਆਂ ਦੇ ਅੰਦਰ ਅੰਦਰ ਹੀ ਫਾਂਸੀ ਦੀ ਸਜ਼ਾ ਸੁਣਾਈ ਗਈ ਤੇ ਇਹਨਾਂ ਨੇ ਰੱਬ ਦਾ ਸ਼ੁਕਰ ਕੀਤਾ। ਤੇ ਉਸ ਤੋਂ ਬਾਅਦ 11 ਜਨਵਰੀ 1915 ਨੂੰ ਸਵੇਰੇ 7:45 ਤੇ ਇਹਨਾਂ ਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ ਗਈ। ਭਾਈ ਮੇਵਾ ਸਿੰਘ ਲੋਪੋਕੇ ਇੱਕ ਮਹਾਨ ਸਿੱਖ ਯੋਧੇ ਸੀ ਤੇ ਇਹਨਾਂ ਦੀ ਕੁਰਬਾਨੀ ਪੰਜਾਬੀਆਂ ਦੇ ਲਈ ਇੱਕ ਅਭੁੱਲ ਯਾਦ ਹੈ। ਆਪ ਸਾਰੇ ਵਿਊਅਰਸ ਦਾ ਇਸ ਵੀਡੀਓ ਨੂੰ ਪੂਰਾ ਦੇਖਣ ਦੇ ਲਈ ਧੰਨਵਾਦ।